ਕੋਟਲੀ ਅੱਜ ਮੁੜ ਕੁਰਸੀ ਦੇ ਉੱਪਰ ਵਿਰਾਜਮਾਨ ਹੋ ਚੁੱਕੇ ਨੇ।
ਲਓ ਜੀ ਸਰ, ਲਓ ਖਾਓ ਸਾਰੇ।
ਇਹਦਾ ਕੀ ਉੱਥੇ ਦਾ ਇੱਕੋ ਹੀ ਗੱਲ। ਮੂੰਹ ਮਿੱਠਾ ਕਰਾਉਂਦੇ ਹੋਏ ਜੀ।
ਚਲੋ ਫਿਰ।
ਸਾਬਤੀ ਬਰਫੀ ਮੂੰਹ ਚ ਪਾ ਦੋ ਉਹਨਾਂ ਨੂੰ, ਲੱਗੀ ਜਾਂਦੀ।
ਦੁਬਾਰਾ ਪਾ ਦੋ।
Thank you ਜੀ।
ਤੁਸੀਂ ਅੱਜ ਕੁਰਸੀ ਤੇ ਦੁਬਾਰਾ ਬੈਠੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦਾ ਰਿਹਾ ਟਾਈਮ?
ਦੇਖੋ, ਪਹਿਲਾਂ ਤਾਂ ਮੈਂ ਸਾਰੀ ਮੀਡੀਆ ਦਾ ਧੰਨਵਾਦ ਕਰਦਾ ਜਿਹੜੇ ਮਾੜੇ ਛੋਟੇ ਜਿਹੇ ਸੱਦੇ 'ਤੇ ਇੱਥੇ ਤੁਸੀਂ ਪਹੁੰਚੇ ਹੋ ਅਤੇ ਲਗਾਤਾਰ 4 ਸਾਲ ਹੋ ਗਏ ਤੁਸੀਂ ਲਗਾਤਾਰ ਸੱਚਾਈ ਨੂੰ ਜੋ ਸਾਡੇ ਵੱਲੋਂ ਕੰਮਕਾਰ ਕੀਤੇ ਜਾਂਦੇ ਉਹਨੂੰ ਤੁਸੀਂ ਉਜਾਗਰ ਕਰਦੇ ਹੋ। ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਤੁਸੀਂ ਤੁਹਾਡੇ ਤੋਂ ਕੁਝ ਲੁਕਿਆ ਤਾਂ ਨਹੀਂ, ਸੱਚਾਈ ਨੂੰ ਤੁਸੀਂ ਸਭ ਜਾਣਦੇ ਹੀ ਹੋ, ਕੀ ਮੈਟਰ ਆ ਕੀ ਨਹੀਂ ਹੈਗਾ, ਤੁਸੀਂ ਸਭ ਜਾਣੀ ਜਾਣੋ। ਜਿਵੇਂ ਕਹਿ ਲਓ ਪਰਮਾਤਮਾ ਤੋਂ ਬਾਅਦ ਜਿਵੇਂ ਕਹਿ ਲਓ ਤੁਸੀਂ ਇੱਕ ਜਰੀਆ ਹੋ ਜਿਹੜਾ ਸੱਚਾਈ ਦਾ ਲੋਕਾਂ ਸਾਹਮਣੇ ਲਿਆਉਂਦੇ ਹੋ। ਤੁਹਾਨੂੰ ਸਭ ਪਤਾ, ਸਾਰੇ ਸੀਨੀਅਰ ਹੋ, ਸ਼ਾਹੀ ਸਾਹਿਬ ਬੈਠ ਰਹੇ, ਮੈਨੂੰ ਜੀ ਕਿਹਦਾ ਕਿਹਦਾ ਨਾਂ ਲਵਾਂ, ਤੁਸੀਂ ਸਭ ਜਾਣੀ ਜਾਣੋ। ਮੈਂ ਇੰਨਾ ਹੀ ਕਹੂੰਗਾ ਵੀ ਸੱਚ ਤਾਂ ਤੁਹਾਨੂੰ ਪਤਾ ਹੀ ਆ, ਲਿਖਣਾ ਅਤੇ ਬੋਲਣਾ ਹੁਣ ਤੁਹਾਡੀ ਕਲਮ ਨੇ ਆ, ਇਹ ਹੁਣ ਤੁਹਾਡੇ 'ਤੇ ਆ।
ਪ੍ਰਧਾਨ ਜੀ, ਸ਼ਾਰਟਕਟ ਦੱਸ ਦਿਓ ਕੀ ਤੁਹਾਡੀ ਕੀ ਗੱਲ ਹੋਈ ਸੀਗੀ, ਸ਼ਾਰਟਕਟ ਥੋੜ੍ਹਾ ਜਿਹਾ ਦੱਸ ਦਿਓ।
ਨਹੀਂ, ਸ਼ੋਰਟਕਟ ਤੁਹਾਨੂੰ ਪਤਾ ਹੀ ਆ ਜੋ ਗਲੀ ਦਾ ਮੈਟਰ ਚੱਲ ਰਿਹਾ।
ਜੀ।
ਦੇਖੋ, ਪਹਿਲਾਂ ਵੀ ਇਹ ਮੈਂ ਸ਼ਿਕਾਇਤ ਕੀਤੀ ਸੀਗੀ, ਉਹ ਡਿਪਟੀ ਨੇ, ਦੇਖੋ ਮੈਂ ਤਾਂ ਇਸ ਗੱਲ 'ਤੇ ਹੈਰਾਨ ਆ ਪੁਲਿਸ 'ਤੇ ਵੀ ਇੰਨਾ ਪ੍ਰੈਸ਼ਰ ਹੈ। ਪਹਿਲਾਂ ਮਾਮਲਾ ਹੋਇਆ, ਪਹਿਲਾਂ ਦੇਖੋ, ਪਹਿਲਾਂ ਸਾਰਿਆ ਇਹ ਜਿਹੜਾ ਕੰਮ ਹੁੰਦਾ ਇਹ ਸਾਰਾ ਐਮਈ ਬ੍ਰਾਂਚ ਦਾ ਕੰਮ, ਜਿਵੇਂ ਗਲੀ ਬਣਦੀ ਆ, ਕਿੱਥੇ ਬਣਦੀ ਆ, ਜੋ ਮਿਣਤੀ ਗਿਣਤੀ ਜੋ ਸਾਰਾ ਕੁਝ ਕਰਨਾ ਐਮਈ ਬ੍ਰਾਂਚ ਦਾ ਕੰਮ ਹੁੰਦਾ। ਸਾਰਾ ਕੁਝ ਹੋ ਲਿਆ। ਈਓ ਸਾਹਿਬ ਦੇ ਦੇਖੋ, ਈਓ ਸਾਹਿਬ ਸਿਗਨੇਚਰੀ ਨੇ, ਬਿੱਲ 'ਤੇ ਵੀ ਈਓ ਸਾਹਿਬ ਦੇ ਸਾਈਨ ਹੁੰਦੇ ਆ, ਸਾਰਾ ਕੁਛ ਡੀਡੀ ਪਾਵਰ ਆ ਈਓ ਸਾਹਿਬ ਕੋਲ ਨੇ, ਪਰ ਪਰਚਾ ਸਾਰਾ ਪ੍ਰਧਾਨ 'ਤੇ, ਸਾਰਾ ਕਰ ਕਰਾਇਆ ਪ੍ਰਧਾਨ 'ਤੇ। ਦੱਸੋ ਪ੍ਰਧਾਨ ਦਾ ਕੀ ਰੋਲ ਆ ਬਈ? ਤੁਸੀਂ ਸਭ ਜਾਣੀ ਜਾਣੋ, ਦੱਸੋ ਪ੍ਰਧਾਨ ਦਾ ਕੀ ਰੋਲ ਆ? ਪਹਿਲਾਂ ਡੀਐਸਪੀ ਸਾਹਿਬ ਨੇ ਦਫ਼ਤਰ ਦਾਖਲ ਕਰਤੀ, ਇਹੀ ਜਿਹੜੀ ਉਹ ਸੀਗੀ, ਡਿਪਟੀ ਸਾਹਿਬ ਨੇ ਦਾਖਲ ਕਰਤੀ, ਐਸਐਸਪੀ ਸਾਹਿਬ ਨੇ ਆਈਜੀ ਨੂੰ ਭੇਜਤੀ, ਆਈਜੀ ਸਾਹਿਬ ਨੇ ਮੇਰੇ ਕੋਲ ਰਿਕਮੈਂਡ ਹੋਣੀ ਰਹਿੰਦੀ ਸੀ। ਦੇਖੋ ਸਾਰਾ ਕੁਝ ਹੋ ਲਿਆ, ਸਾਰੀ ਇੱਕੇ ਕੰਪਲੇਂਟ ਕਈ ਜਗ੍ਹਾ ਫਿਰ ਲੋਕਪਾਲ ਦੇ ਚੱਲਦੀ ਸੀ, ਪਤਾ ਨਹੀਂ ਕਿੱਥੇ ਕਿੱਥੇ ਕੰਪਲੇਂਟ ਚੱਲਦੀ। ਜੇ ਪ੍ਰਧਾਨ ਦੋਸ਼ੀ ਹੁੰਦਾ, ਡਿਪਟੀ ਸਾਹਿਬ ਜਿਹੜੇ ਪਹਿਲਾਂ ਡਿਪਟੀ ਸਾਹਿਬ ਸੀ ਰਜਿੰਦਰ ਗਿੱਲ ਜੀ, ਉਹਨਾਂ ਨੇ ਜਾਂਚ ਕੀਤੀ, ਜਾਂਚ ਕਰਕੇ ਉਹਨਾਂ ਨੇ ਕਿਹਾ ਵੀ ਇਹਨੂੰ ਦਫ਼ਤਰ ਦਾਖਲ ਕੀਤਾ ਜਾਂਦਾ ਜੀ, ਸਾਡਾ ਇਹਦੇ 'ਚ ਕੋਈ ਵੀ ਲੈਣ ਦੇਣ। ਪਰ ਦੇਖੋ ਫਿਰ ਪਤਾ ਨਹੀਂ ਕੀ ਚੱਕਰ ਹੋ ਗਿਆ, ਹੁਣ ਪਤਾ ਨਹੀਂ ਕਾਹਦਾ ਲੈਣ ਦੇਣ ਹੋ ਗਿਆ। ਉਹੀ ਕੰਪਲੇਂਟ 'ਤੇ ਇਕੱਲੇ ਪ੍ਰਧਾਨ ਨੂੰ ਟਾਰਗੇਟ। ਹੈਰਾਨ ਆ ਮੈਂ ਤਾਂ, ਜਿੱਦਣ ਦਾ ਮੈਂ ਤਾਂ ਬਣਿਆ ਇਹੀ ਕੁਛ ਆ। ਪਹਿਲਾਂ ਝੰਡੇ ਦਾ ਪਰਚਾ ਦੇਖ ਲਓ, ਫਿਰ ਪਿੱਛੇ ਜੇ ਸੋਹ ਕਾ ਨੋਟਿਸ ਕਰਾਤਾ। ਮੈਂ ਤਾਂ ਹੈਰਾਨ ਆ। ਮੈਂ ਤਾਂ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਇੱਕੇ ਬੇਨਤੀ ਕਰਦਾ ਕਿ ਮੈਂ ਤਾਂ ਕਿਸਮਤ ਆ ਬੈਠੇ ਨੇ ਸਰਦਾਰ ਗੁਰਕੀਰਤ ਸਿੰਘ ਕੋਹਲੀ, ਪੂਰੀ ਟੀਮ ਬੈਠੀ ਹੈ, ਇਹਨਾਂ ਦੇ ਆਸ਼ੀਰਵਾਦ ਨਾਲ, ਤੁਹਾਡੇ ਸਾਰੇ ਸ਼ਹਿਰ ਵਾਸੀਆਂ ਦੇ ਆਸ਼ੀਰਵਾਦ ਨਾਲ ਕੌਂਸਲਰ ਬਣ ਗਿਆ। ਕੌਂਸਲਰ ਬਣ ਕੇ ਤੁਸੀਂ ਸਾਰਿਆਂ ਨੇ ਪ੍ਰਧਾਨ ਬਣਾਤਾ। ਪਰ ਜਿੱਦਣ ਦੀ ਜ਼ਿੰਮੇਵਾਰੀ ਮਿਲੀ ਆ, ਮੈਂ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾ ਰਿਹਾ। ਤੁਹਾਨੂੰ ਵੀ ਪਤਾ, ਮੇਰੇ ਖਿਆਲ ਨਾਲ ਮੈਨੂੰ ਹੋਰ ਕੋਈ ਕੰਮ ਨਹੀਂਗਾ, ਸਿਰਫ ਇੱਕੇ ਕੰਮ ਆ। ਮੈਂ ਸਵੇਰੇ 11:30 ਵਜੇ, 11 ਵਜੇ ਆ ਜਾਂਦਾ ਆ। ਮੇਰੇ ਪੱਤਰਕਾਰ ਭਾਈਚਾਰੇ ਚੋਂ ਵੀ ਕਈ ਲੋਕ ਆਉਂਦੇ ਨੇ। 5 ਵਜੇ ਜਾਂਦਾ। ਕੋਈ ਵੀ ਸ਼ਹਿਰ ਦਾ ਵਾਸੀ, ਕੋਈ ਵੀ ਕਿਸੇ ਦਾ ਪਾਰਟੀ ਦਾ ਕੋਈ ਲੈਣ ਦੇਣ, ਕੋਈ ਵੀ ਆ ਜਾਵੇ, ਕਦੇ ਵੀ ਕਿਸੇ ਕੰਮ ਨੂੰ ਨੰਨਾ ਨਹੀਂ ਪਾਇਆ। ਜਿਹਦਾ ਵੀ ਕੰਮ ਹੋ ਸਕਦਾ ਉਹਦਾ ਕਰਕੇ ਦਿੱਤਾ। ਪਰ ਪਤਾ ਨਹੀਂ ਫਿਰ ਵੀ ਮੇਰੇ ਨਾਲ ਕਿਉਂ ਇਹ ਧੱਕਾ ਹੋ ਰਿਹਾ। ਪਰ ਮੈਂ ਇਹਨੂੰ ਇੱਕ ਬਹੁਤ ਮਾਣ ਦੀ ਗੱਲ ਆ ਮੇਰੇ ਲਈ ਵੀ ਮੇਰੇ ਨਾਲ ਪੂਰਾ ਮੀਡੀਆ, ਮੇਰੇ ਨਾਲ ਪੂਰਾ ਸ਼ਹਿਰ, ਮੈਂ ਦੇਣ ਨਹੀਂ ਦੇ ਸਕਦਾ ਖੰਨੇ ਸ਼ਹਿਰ ਵਾਸੀਆਂ ਦਾ ਜਿੰਨਾ ਉਹਨਾਂ ਦਾ ਮੈਨੂੰ ਪਿਆਰ ਤੇ ਸਤਿਕਾਰ ਮਿਲਿਆ ਤੇ ਉਹਨਾਂ ਦੀ ਹਮਦਰਦੀ ਕਰਕੇ ਹੀ। ਤੇ ਸਾਰਿਆਂ ਨੂੰ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਕਾਨੂੰਨ ਦਾ, ਸਰਵਉੱਚ ਅਦਾਲਤ ਦਾ, ਜਿਹਨੇ ਐਡਾ ਬੜਾ ਫੈਸਲਾ ਲਿੱਤਾ, ਜਿਹਨੇ ਵੀ ਜਿੱਥੇ ਕਹਿੰਦੇ ਸੀ ਲੋਕ ਵੀ ਇਹ ਤਾਂ ਪ੍ਰਧਾਨ ਤਾਂ ਹੁਣ ਬਚਦਾ ਹੀ ਨਹੀਂ, ਪ੍ਰਧਾਨ ਤਾਂ ਫਸ ਗਿਆ ਜੀ, ਪ੍ਰਧਾਨ ਤੇ ਤਾਂ ਪੀਸੀ ਐਕਟ ਲੱਗ ਗਿਆ, ਪਤਾ ਨਹੀਂ ਕੀ ਕੀ। ਤੁਸੀਂ ਇੱਥੇ, ਮੈਂ ਤਾਂ ਹੈਰਾਨ ਰਹਿ ਗਿਆ ਵੀ ਜਿਵੇਂ ਮੈਂ ਵੱਡਾ ਕ੍ਰਿਮੀਨਲ ਹੁੰਦਾ, ਇਸ ਤਰ੍ਹਾਂ ਮੇਰੇ ਨਾਲ ਬਿਹੇਵ ਕੀਤਾ ਜਾ ਰਿਹਾ। ਮੇਰੇ ਘਰੇ ਜਾ ਕੇ ਰੇਡ ਕੀਤੀ। ਮੈਂ ਤਾਂ ਹੈਰਾਨ ਆ, ਮੇਰੀ ਬੇਟੀ ਆ 16 ਸਾਲ ਦੀ, ਮੈਂ ਕਹਿੰਦਾ ਮੇਰੇ ਤੋਂ ਉਹਦਾ ਹਾਲ, ਮੰਤਰੀ ਜੀ ਨੇ ਵੀ ਦੱਸਿਆ, ਮੇਰੇ ਤੋਂ ਹਾਲ ਉਹਦਾ ਦੇਖ ਨਹੀਂ ਹੋਇਆ। ਹੁਣ ਵੀ ਮੈਨੂੰ ਐਡਾ ਮੇਰਾ ਪਰਿਵਾਰ ਸਟ੍ਰੈਸ 'ਚ ਆ ਵੀ ਇਹਨਾਂ ਦਾ ਇਹ ਨਹੀਂ ਪਤਾ ਵੀ ਕਿਹੜੇ ਟਾਈਮ ਮੇਰੇ ਨਾਲ ਕੀ ਕਰਾ ਦੇਣ ਇਹ ਜਾਂ ਮੇਰੇ ਪਰਿਵਾਰ ਨਾਲ ਕੀ ਕਰਾ ਦੇਣ। ਮੈਂ ਤਾਂ ਹੈਰਾਨ ਆ ਯਾਰ, ਮੈਂ ਇਕੱਲਾ ਹੀ ਪ੍ਰਧਾਨ ਇਹ ਪੂਰਾ ਬਣ ਗਿਆ ਜਿਹੜਾ ਇੰਨੇ, ਦੱਸੋ ਕਿੱਡੀ ਕੁ ਉਹ ਗੱਲ ਆ ਇਹ। ਮੈਂ ਕਹਿੰਦਾ ਜਾਂਚ ਕਰਾਉਣ, ਸੀਬੀਆਈ ਤੋਂ ਕਰਾਉਣ, ਜਿਹੜੀ ਮਰਜ਼ੀ ਜਾਂਚ ਕਰਾਉਣ, 4 ਸਾਲਾਂ 'ਚ ਜੇ ਇੱਕ ਵੀ ਪ੍ਰਧਾਨ ਦਾ ਕੋਈ ਘਪਲਾ ਨਿਕਲਦਾ, ਮੈਂ ਕਹਿੰਦਾ ਮੈਂ ਕਹੂੰਗਾ ਮੈਨੂੰ ਫਾਂਸੀ ਲਾ ਦੇਣ। ਪਰ ਇਹ ਪਿਕ ਐਂਡ ਚੂਜ਼ ਵਾਲੀਆਂ ਕੀ ਗੱਲਾਂ ਨੇ? ਜਿਹਦੇ 'ਚ ਮੇਰਾ ਰੋਲ ਹੀ ਨਹੀਂ ਕੋਈ, ਉਹਦੇ 'ਚ ਵੀ ਮੈਨੂੰ ਇਨਵੋਲਵਮੈਂਟ। ਮੈਂ ਤਾਂ ਹੈਰਾਨ ਆ। ਮੈਂ ਤਾਂ ਪਹਿਲੀ ਸਰਕਾਰ ਦੇਖੀ ਆ ਕਹਿੰਦੇ ਆਮ ਆਦਮੀ, ਮੈਂ ਤਾਂ ਹੈਰਾਨ ਆ। ਮੈਂ ਦੱਸੋ ਕਿਹੜਾ ਲੈਂਡਲੋਰਡ ਆਦਮੀ ਆ? ਮੰਡੀ 'ਚੋਂ ਮੈਂ ਮੰਡੀ 'ਚ ਜੌਬ ਕਰਦਾ, ਇੱਕ ਪ੍ਰਾਈਵੇਟ ਜੌਬ ਕਰਦਾ ਮੈਂ, ਚਲੋ ਮਾਲਕ ਨੇ ਸ਼ੋਹਰਤ ਦੇਤੀ, ਪਰ ਇਹ ਪਤਾ ਨਹੀਂ ਇਹ ਲੋਕਾਂ ਤੋਂ ਕਿਉਂ ਨਹੀਂ ਜਰੀ ਜਾ ਰਹੀ।
ਪ੍ਰਧਾਨ ਜੀ, ਅਗਲਾ ਪ੍ਰਧਾਨ ਜੀ, ਹੁਣ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਦੇਖੋ, ਮੈਂ ਸਟੈਪ ਤਾਂ ਇਹੀ ਆ, ਦੇਖੋ ਮੈਨੂੰ ਕਾਨੂੰਨ ਤੇ ਵਿਸ਼ਵਾਸ ਆ। ਮੇਰੇ ਸੀਨੀਅਰ ਸਾਡੇ ਬੌਸ ਬੈਠੇ ਨੇ ਸਾਰੇ, ਮੇਰੇ ਕੌਂਸਲਰ ਸਾਥੀ ਬੈਠੇ ਨੇ ਸਾਰੇ, ਗਣਮੰਨੇ ਸਾਡੇ ਲੋਕ ਆਏ ਹੋਏ ਨੇ ਕਾਂਗਰਸ ਤੋਂ। ਜੋ ਵੀ ਇਹ ਡਿਸੀਜਨ ਲੈਣਗੇ ਮੈਂ ਇਹਨਾਂ ਦੇ ਨਾਲ ਆ। ਪਰ ਮੈਂ ਇੱਕ ਮੇਰੀ ਮਾਂ ਜਿਹੜੀ ਮੇਰੇ ਘਰੇ ਬੈਠੀ ਆ, ਇੱਕ ਮੇਰੀ ਮਾਂ ਸਾਰਿਆਂ ਦੀ ਆ, ਤੁਹਾਨੂੰ ਪਤਾ ਮਾਂ ਤਾਂ, ਮੈਨੂੰ ਪਰਮਾਤਮਾ ਤੇ ਇੰਨਾ ਵਿਸ਼ਵਾਸ ਆ ਵੀ ਉਹਨੇ ਮੈਨੂੰ ਹੁਣ ਤੱਕ ਬਚਾਈ ਰੱਖਿਆ, ਗਾਹਾਂ ਵੀ ਉਹੀ ਮੈਨੂੰ ਬਚਾਊ। ਤੇ ਸ਼ਹਿਰ ਵਾਸੀਆਂ ਦਾ ਮੈਂ ਦੇਣ ਨਹੀਂ ਦੇ ਸਕਦਾ ਜਿਨ੍ਹਾਂ ਦੀਆਂ ਦੁਆਵਾਂ ਨੇ ਮੈਨੂੰ ਬਚਾਇਆ।
ਪ੍ਰਧਾਨ ਜੀ, ਕਿਤੇ ਇਹ ਤਾਂ ਨਹੀਂ ਪੋਲੀਟੀਕਲ ਪ੍ਰੈਸ਼ਰ ਪਿਆ ਹੋਵੇ ਕੋਈ ਪਾਰਟੀ ਬਦਲਣ ਦਾ, ਕੋਈ ਕਦੇ ਐਸਾ ਕੋਈ?
ਪ੍ਰਧਾਨ ਜੀ, ਕਿਹੋ ਜਿਹੇ ਪ੍ਰੈਸ਼ਰ ਤੁਹਾਡੇ ਤੇ ਪਾਇਆ ਗਿਆ?
ਦੇਖੋ ਹੋਰ ਕੀ ਹੈ ਜੀ, ਦੇਖੋ ਹੋਰ ਗੱਲਾਂ ਕੀ ਨੇ ਜੀ, ਤੁਸੀਂ ਸਭ ਜਾਣਦੇ ਹੋ ਮੈਨੂੰ ਜੀ, ਇਹ ਤਾਂ ਹੁਣ ਤੁਹਾਨੂੰ ਸਭ ਕੁਝ ਪਤਾ, ਇਹ ਹੋਰ ਕੋਈ ਗੱਲ ਹੀ ਨਹੀਂ ਕਿ ਦੱਸੋ ਕਿਹੜੇ ਕੰਮ ਨੂੰ ਮੈਂ ਜਵਾਬ ਦਿੰਦਾ। ਸ਼ਹਿਰ ਲਈ ਆ ਮੇਰੇ ਕੌਂਸਲਰ ਸਾਥੀ ਬੈਠੇ ਨੇ ਸਾਰੇ, ਸ਼ਹਿਰ ਲਈ ਇੱਕ ਵੀ ਕੋਈ ਕੰਮ ਆ ਉਹਦੇ ਲਈ ਕਦੇ ਮੈਂ ਕਿਸੇ ਤੋਂ ਭੱਜਦਾ ਨਹੀਂ। ਚਾਹੇ ਮੈਨੂੰ ਸਪੈਸ਼ਲੀ ਤੌਰ ਤੇ ਸਰਦਾਰ ਗੁਰਕੀਰਤ ਸਿੰਘ ਦਾ ਆਦੇਸ਼ ਸੀ ਵੀ ਕਦੇ ਵੀ ਆਪਾਂ ਜੇ ਤੁਹਾਨੂੰ ਪਹਿਲਾਂ ਐਮਐਲਏ ਸਾਹਿਬ ਸੀ ਸੋਹਣ ਸਾਹਿਬ ਜੇ ਬੁਲਾਉਣ ਬਾਅਦ ਚ।